ਸੋ ਪਟਿਆਲੇ ਦੇ ਵਿੱਚ ਕ੍ਰਿਸਪੈਰੀ ਹੀ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਤੁਹਾਨੂੰ ਦਸ ਤਰ੍ਹਾਂ ਦੇ ਡਿਫਰੈਂਟ ਟਾਈਪ ਦੇ ਜਿਹੜੇ ਕੁੱਲੜ ਪੀਜ਼ਾ ਨੇ ਮਿਲ ਜਾਣਗੇ। ਸੋ ਅਸੀਂ ਇੱਥੇ ਕੀ ਕੀ ਟਰਾਈ ਕਰਿਆ, ਆਜੋ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਅਸੀਂ ਆਰਡਰ ਕਰਿਆ ਸੀ ਇਹਨਾਂ ਦਾ ਸਪੈਸ਼ਲ ਪੀਜ਼ਾ ਤੇ ਨਾਲ ਸੀ ਕੋਲਡ ਕਾਫੀ। ਸਪੈਸ਼ਲ ਪੀਜ਼ਾ ਦੇਖਣ ਵਿੱਚ ਬਹੁਤ ਘੈਂਟ ਤੇ ਯੂਨੀਕ ਲੱਗ ਰਿਹਾ ਸੀ। ਇਸ ਪੀਜ਼ੇ ਦੀ ਖਾਸ ਗੱਲ ਮੈਨੂੰ ਇਹ ਲੱਗੀ ਵੀ ਇਸ ਪੀਜ਼ੇ ਦਾ ਜਿਹੜਾ ਡੋ ਸੀ ਨਾ, ਬਹੁਤ ਜ਼ਿਆਦਾ ਪਤਲਾ ਸੀ, ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗ ਰਿਹਾ ਸੀ। ਤੇ ਮੇਰੇ ਨਾਲ ਨਾਲ ਬਰਿੰਦਰ ਬਾਈ ਤੇ ਆਪਣੇ ਪੀਸ ਲਵਰ ਮਿਊਜ਼ਿਕ ਬਾਈ ਨੇ ਵੀ ਪੀਜ਼ਾ ਟਰਾਈ ਕਰਿਆ ਤੇ ਦੋਵਾਂ ਨੂੰ ਪੀਜ਼ਾ ਘੈਂਟ ਲੱਗਿਆ। ਤੇ ਉਸ ਤੋਂ ਬਾਅਦ ਆਏ ਆਪਣੇ ਕੁੱਲੜ। ਸੋ ਆਪਾਂ ਨੇ ਇੱਥੇ ਤਿੰਨ ਤਰ੍ਹਾਂ ਦੇ ਕੁੱਲੜ ਪੀਜ਼ਾ ਆਰਡਰ ਕਰੇ ਸੀ ਤੇ ਮੈਂ ਜਿਹੜਾ ਕੁੱਲੜ ਪੀਜ਼ਾ ਟਰਾਈ ਕਰ ਰਿਹਾ, ਇਹ ਹੈ ਚੀਜ਼ ਚਿਲੀ ਕੁੱਲੜ ਪੀਜ਼ਾ। ਤੇ ਇਸ ਕੁੱਲੜ ਦੀ ਇੱਕ ਤਾਂ ਮੈਨੂੰ ਕੁਆਂਟੀਟੀ ਬਹੁਤ ਵਧੀਆ ਲੱਗੀ, ਇਕੱਲੇ ਬੰਦੇ ਲਈ ਬਹੁਤ ਹੈ ਕੁਆਂਟੀਟੀ। ਤੇ ਟੇਸਟ ਦੀ ਗੱਲ ਕਰਾਂ, ਇਹਦੇ ਵਿੱਚ ਹਰ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਬੈਲੈਂਸ ਕਰਿਆ ਹੋਇਆ ਸੀ। ਤੇ ਆਪਣੇ ਪੀਸ ਲਵਰ ਮਿਊਜ਼ਿਕ ਬਾਈ ਨੇ ਇਹਨਾਂ ਦਾ ਸਪੈਸ਼ਲ ਕੁੱਲੜ ਪੀਜ਼ਾ ਟਰਾਈ ਕਰਿਆ ਸੀ ਤੇ ਬਰਿੰਦਰ ਬਾਈ ਨੇ ਟਰਾਈ ਕਰਿਆ ਸੀ ਫਾਰਮ ਫਰੈਸ਼ ਕੁੱਲੜ ਪੀਜ਼ਾ, ਤੇ ਸਾਰਿਆਂ ਦਾ ਟੇਸਟ ਬਹੁਤ ਜ਼ਿਆਦਾ ਘੈਂਟ ਸੀ। ਤੇ ਮੈਂ ਆਪਣੇ ਲਈ ਆਰਡਰ ਕਰੀ ਸੀ ਵਾਟਰਮੈਲਨ ਮੋਹੀਤੋ। ਤੇ ਉਸ ਤੋਂ ਬਾਅਦ ਮੈਂ ਟਰਾਈ ਕਰੀ ਇਹਨਾਂ ਦੀ ਕੋਲਡ ਕਾਫੀ। ਡਰਿੰਕਸ ਵੀ ਇਹਨਾਂ ਨੇ ਬਹੁਤ ਘੈਂਟ ਬਣਾਈਆਂ ਹੋਈਆਂ ਸੀ ਤੇ ਟੇਸਟੀ ਬਣਾਈਆਂ ਹੋਈਆਂ ਸੀ। ਤੇ ਉਸ ਤੋਂ ਬਾਅਦ ਅਸੀਂ ਇਹ ਸਾਰੀ ਚੀਜ਼ਾਂ ਨੂੰ ਇੰਜੋਏ ਕਰਿਆ। ਓਵਰਆਲ ਟੇਸਟ ਦੀ ਗੱਲ ਕਰਾਂ ਤਾਂ ਟੇਸਟ ਮੈਨੂੰ ਘੈਂਟ।